PB91 news ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਨੀਲੋਪੁਲ ਤੇ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ, ਇੱਥੇ ਛੋਲੇ ਪੂੜੀਆਂ ਤੇ ਜਲੇਬੀਆਂ ਦਾ ਅਟੁੱਟ ਲੰਗਰ ਵਰਤਿਆ। ਇਹ ਲੰਗਰ ਸਾਹਨੇਵਾਲ ਪ੍ਰੇਮ ਕਲੋਨੀ ਵੱਲੋਂ ਲਗਾਇਆ ਗਿਆ। ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਛਕਿਆ ਅਤੇ ਮਾਤਾ ਦਾ ਗੁਣਗਾਨ ਕੀਤਾ। ਇਸ ਮੌਕੇ ਐਕਸ ਕੌਂਸਲਰ ਸੰਦੀਪ ਸੋਨੀ, ਸਾਹਿਲ ਸੋਨੀ, ਰਜੇਸ਼ ਭਾਟੀਆ, ਹਰਸ਼ਪ੍ਰੀਤ ਸਿੰਘ, ਰਾਹੁਲ ਭਾਟੀਆ, ਵਿੱਕੀ ਧਰਮਸਰੋਤ, ਜੀਤੀ ਧਰਮਸਰੋਤ ਤੇ ਹੋਰ ਪਤਵੰਤੇ ਸੱਜਣ ਹਾਜ਼ਰ ਸੀ। ਆਓ ਦੇਖਦੇ ਹਾਂ ਇੱਕ ਖਾਸ ਰਿਪੋਰਟ।
ਇਹ ਐਮਸੀ ਸਾਹਿਬ, ਜਿਹੜਾ ਇਹ ਵਿਸ਼ਾਲ ਲੰਗਰ ਲਗਾਇਆ ਆਨੰਦਪੁਰ ਸਾਹਨੇਵਾਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਮਾਤਾ ਦੇ ਸਾਉਣ ਦੇ ਚਾਲੇ ਦੀਆਂ ਸਾਰੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਵੇਂ ਕਿ ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਪ੍ਰੇਮ ਕਲੋਨੀ ਆਨੰਦਪੁਰ ਸਾਹਨੇਵਾਲ ਸਾਰਿਆਂ ਦੀ ਸਮੂਹ ਸੰਗਤ ਦੇ ਸਦਕਾ ਇੱਥੇ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਬਹੁਤ ਸੰਗਤ ਰਾਤ ਨੂੰ ਦੂਰੋਂ ਚੱਲ ਕੇ, ਕਦੇ ਦਿਨ ਦੇ ਵਿੱਚ, ਕਿਸੇ ਨੂੰ ਵੀ ਇੱਥੇ ਰਹਿਣ ਦੀ, ਸੌਣ ਦੀ ਪੂਰੀ ਵਿਵਸਥਾ ਕੀਤੀ ਗਈ ਆ ਤੇ 24 ਘੰਟੇ ਲੰਗਰ ਦੀ ਵਿਵਸਥਾ। ਕੋਈ ਸੰਗਤ ਇੱਥੇ ਖਾਲੀ ਨਹੀਂ ਮੁੜਦੀ, ਮਾਤਾ ਦੀ ਇੰਨੀ ਕਿਰਪਾ। ਇਦਾਂ ਹੀ ਮੈਂ ਕਹਿੰਦਾ ਭਰਾਵਾਂ ਤੇ ਮੇਰੇ ਤੇ ਮਾਤਾ ਰਾਣੀ ਦੀ ਕਿਰਪਾ ਰਵੇ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਦਾਂ ਹੀ ਵਿਸ਼ਾਲ ਭੰਡਾਰੇ ਹਰ ਸਾਲ ਲੱਗਦੇ ਰਹਿਣ। ਇਦਾਂ ਹੀ ਆਪਾਂ ਸਾਰੇ ਮਿਲ ਕੇ ਬੋਲਾਂਗੇ ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕੀ ਕਹਿਣਾ ਚਾਹੋਗੇ ਜੋ ਇਹ ਤੁਸੀਂ ਆਨੰਦਪੁਰ ਸਾਹਨੇਵਾਲ ਲਈ ਲੰਗਰ ਲਗਾਏ ਉਹਦੇ ਬਾਰੇ ਕੀ ਕਹਿਣਾ?
ਸਾਰਿਆਂ ਨੂੰ ਪਹਿਲੇ ਹੀ ਸਾਰਿਆਂ ਨੂੰ ਜੈ ਮਾਤਾ ਜੀ, ਜੀ ਆਇਆਂ ਨੂੰ ਜੀ ਸਭ ਨੂੰ, ਜਿੰਨੀ ਵੀ ਸਾਡੀ ਸਾਧ ਸੰਗਤ ਹੈ, ਸਾਡੇ ਸਾਹਿਬ ਤੁਹਾਨੂੰ ਤੇ ਆਪਣੇ ਸੋਨੀ ਪ੍ਰਧਾਨ ਜੀ ਸਾਹਨੇਵਾਲ ਦੇ ਕੌਂਸਲਰ ਸਾਹਿਬ ਤੇ ਇਹਨਾਂ ਦੇ ਨਾਲ ਸਾਹਿਲ ਭਾਟੀਆ ਸਾਹਿਬ, ਰੋਹਿਤ ਭਾਟੀਆ ਸਾਹਿਬ, ਜਿੰਨੇ ਆਪਣੇ ਸੱਜਣ ਮਿੱਤਰ ਜੋ ਵੀ ਇਹਨਾਂ ਨਾਲ ਆਏ ਨੇ, ਇਹਨਾਂ ਅੱਜ ਆਪਣੇ ਦਿਲੋਂ ਇੱਕ ਦਿਨ ਦਾ ਲੰਗਰ ਦੀ ਸੇਵਾ ਸੀਗੀ ਜੀ ਜਲੇਬੀਆਂ ਦੀ। ਇਹਨਾਂ ਨੇ ਮੁੰਡਿਆਂ ਨੌਜਵਾਨਾਂ ਨੇ, ਸਾਡੇ ਪ੍ਰਧਾਨ ਸਾਹਿਬਾਂ ਨੇ ਰਲ ਕੇ ਨਿਭਾਈ ਹੈ, ਆਪਣੀ ਕੀਤੀ ਹੈ ਜੀ। ਬਾਕੀ ਮੇਰੇ ਸਾਥੀ ਸਾਡੇ ਮੁੱਖ ਸੇਵਾਦਾਰ ਜੀਤੀ ਚਾਚਾ ਜੀ, ਕਾਲੂ, ਕਾਲਾ, ਸੁਰਜੀਤ, ਹੋਰ ਜਿਵੇਂ ਕਿ ਆਪਣੇ ਸੱਜਣ ਮਿੱਤਰ ਸਾਹਨੇਵਾਲ ਦੇ ਬਹੁਤ ਸਾਰੇ ਨੌਜਵਾਨ ਨੇ ਇਸ ਲੰਗਰ ਵਿੱਚ ਜੁੜੇ ਹੋਏ ਨੇ ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਦਿਨ ਭਰ ਰਾਤ ਇਸ ਲੰਗਰ ਤੇ ਸੇਵਾ ਕਰਦੇ ਨੇ, ਡਿਊਟੀ ਨਿਭਾਉਂਦੇ ਨੇ। ਤੇ ਬਾਕੀ ਹੋਰ ਸਾਰੇ ਵੀ ਸਾਹਨੇਵਾਲ ਦੇ ਜਿੰਨੇ ਵੀ ਸੱਜਣ ਸਹਿਯੋਗ ਨੇ, ਜੋ ਵੀ ਸਾਨੂੰ ਸੇਵਾ ਦਿੰਦੇ ਆ, ਵੱਧ ਤੋਂ ਵੱਧ ਮੈਂ ਕਹਿੰਦਾ ਮਾਮੇ ਨੂੰ ਚੜ੍ਹਦੀ ਕਿਰਪਾ ਹੀ ਰੱਖੇ, ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਆਪਣੇ। ਬਾਕੀ ਮੈਂ ਭਾਟੀਆ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਇੱਥੇ ਆਇਆਂ ਦਾ।